ਤਰਨਤਾਰਨ ਜਿਮਨੀ ਚੋਣ ਤਰਨਤਾਰਨ ਜਿਮਨੀ ਚੋਣ ਦੇ ਨਤੀਜਿਆਂ ਨੇ ਜਿੱਥੇ ਕਈ ਸਵਾਲਾਂ ਦੇ ਜਵਾਬ ਦਿੱਤੇ ਨੇ ਉੱਥੇ ਕਈ ਸਵਾਲਾਂ ਨੂੰ ਜਨਮ ਵੀ ਦਿੱਤਾ ਬੇਸ਼ੱਕ ਤਰਨਤਾਰਨ ਦੀ ਜਿਮਨੀ ਚੋਣ ਦੇ ਵਿੱਚ ਸੱਤਾਧਾਰੀ ਤਿਰ ਆਮ ਆਦਮੀ ਪਾਰਟੀ ਦੀ ਜਿੱਤ ਹੋਈ ਹੋਵੇ ਪਰ ਕਿਤੇ ਨਾ ਕਿਤੇ ਵਾਪਸੀ ਜੇ ਕਿਸੇ ਦੀ ਹੋਈ ਹੈ ਤਾਂ ਸ਼੍ਰੋਮਣੀ ਕਾਲਦਲ ਬਾਦਲ ਧਰਦੀ ਹੋਈ ਹੈ ਜੇ ਕਿਸੇ ਨੂੰ ਇਸ ਚੋਣਾਂ ਦੇ ਵਿੱਚ ਸੰਜੀਵਨੀ ਮਿਲੀ ਹੈ ਤਾਂ ਉਹ ਕਾਲਦਲ ਬਾਦਲ ਧਰ ਨੂੰ ਮਿਲੀ ਹੈ ਜੇ ਕਿਸੇ ਦੀ ਮਿਹਨਤ ਨੂੰ ਗੂਰ ਪਿਆ ਤਾਂ ਉਹ ਕਾਲਦਲ ਬਾਦਲ ਧਰ ਦੀ ਮਿਹਨਤ ਨੂੰ ਗੂਰ ਪਿਆ ਪਰ ਕੀ ਤਰਨ ਤਰਨ ਦੇ ਨਤੀਜੇ ਹੀ ਬਾਦਲ ਦਲ ਲਈ ਤਰਨ ਹਰ ਬਣ ਜਾਣਗੇ ਕੀ 227 ਦੇ ਲਈ ਅਕਾਲੀ ਦਲ ਦੇ ਲਈ ਇੰਨਾ ਆਸਾਨ ਹੋ ਜਾਏਗਾ ਜਾਂ ਇੱਕ ਸੀਟ ਤੇ ਲੜਨਾ ਤੇ 117 ਤੇ ਲੜਨਾ ਜਮੀਨ ਅਸਮਾਨ ਦਾ ਫਰਕ ਹੋਏਗਾ ਦੂਸਰੇ ਪਾਸੇ ਇੱਕ ਧਿਰ ਉਹ ਜਿਨ੍ਹਾਂ ਨੇ ਮਿਲ ਕੇ ਚੋਣ ਲੜੀ ਪੰਥਕ ਮੀਤਵਾਦ ਦੇ ਤੌਰ ਤੇ ਮਨਦੀਪ ਸਿੰਘ ਨੂੰ ਮੈਦਾਨ ਚ ਉਤਾਰਿਆ ਮਨਦੀਪ ਸਿੰਘ ਨੇ ਆਪਣੀ ਹਾਜ਼ਰੀ ਤਾਂ ਦਰਜ ਕਰਾਈ ਮਨਦੀਪ ਸਿੰਘ ਨੇ ਆਪਣੇ ਆਪ ਨੂੰ ਤੀਸਰੇ ਨੰਬਰ ਤੇ ਦੱਸਿਆ ਆਪਣੀ ਮੌਜੂਦਗੀ ਦਾ ਪ੍ਰਗਟਾਵਾ ਕੀਤਾ ਪਰ ਕੀ ਇਹ ਬਾਰਿਸ ਪੰਜਾਬ ਦੇ ਅਕਾਲੀ ਦਲ ਲਈ ਤੇ ਕੀ ਇਹ ਪੁਨਰ ਸ੍ਰਜੀਤ ਅਕਾਲੀ ਦਲ ਦੇ ਲਈ ਕੀ ਚੁਣੌਤੀਆਂ ਨੂੰ ਪ੍ਰਗਟਾਵਾ ਹੋ ਗਿਆ ਕੀ ਚੁਣੌਤੀਆਂ ਲਈ ਥਾਂ ਬਣ ਗਈ ਹੈ ਕਿਉਂ ਨਾਲ ਹੀ ਇਹ ਹੁਣ ਸਵਾਲ ਪੈਦਾ ਹੋ ਗਿਆ ਕਿ ਕੀ ਉਹ ਇਸ ਨੂੰ ਲਗਾਤਾਰਤਾ 'ਚ ਰੱਖਣ ਇਸ ਪ੍ਰਕਿਰਿਆ ਤਹਿਤ ਅੱਗੇ ਵਧਣ ਇਸ ਚੋਂ ਪ੍ਰਕਿਰਿਆ 'ਚ ਜਾਂ ਕੁਛ ਨਵੇਂ ਸਿਰੇ ਤੋਂ ਸੋਚਾਂ